ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਕਢਾਈ ਵਾਲੇ ਅਤੇ ਵਰਕ ਵਾਲੇ ਸੂਟ ਜੀ। ਚਾਕਲੇਟ ਵਰਕ ਹੈ ਜੀ ਤੇ ਕੁਝ ਕੁ ਸੂਟ ਆਪਾਂ ਤੁਹਾਨੂੰ ਜੀ ਚਾਕਲੇਟ ਵਰਕ ਜ਼ਿਆਦਾ ਦਿਖਾਵਾਂਗੇ। ਆਪਾਂ ਜੀ 1 ਬਾਈ 1 ਕਰਕੇ ਤੁਹਾਨੂੰ ਸੂਟ ਦਿਖਾਵਾਂਗੇ। ਇਹਨਾਂ ਸੂਟਾਂ ਦਾ ਪ੍ਰਾਈਸ ਜੀ 1070 ਰੁਪਏ ਦੇ ਵਿੱਚ ਜੀ ਤੁਹਾਨੂੰ ਇਹਦੀ ਡਿਲੀਵਰੀ ਫ੍ਰੀ ਕੀਤੀ ਜਾਏਗੀ, ਯਾਨੀ ਕਿ 1070 ਦੇ ਵਿੱਚ ਜੀ ਤੁਸੀਂ ਇਹ ਸੂਟ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ, ਮੰਗਵਾ ਸਕਦੇ ਹੋ। ਆਪਾਂ ਜੀ 1 ਬਾਈ 1 ਕਰਕੇ ਪੀਸ ਓਪਨ ਕਰਕੇ ਵੀ ਤੁਹਾਨੂੰ ਇਹਨਾਂ ਦੇ ਡਿਜ਼ਾਈਨ ਸ਼ੋਅ ਕਰਾਂਗੇ ਤੇ ਕਲਰ ਵੀ ਸ਼ੋਅ ਕਰਾਂਗੇ। ਸੋ ਸਟਾਰਟ ਕਰਦੇ ਹਾਂ ਜੀ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰੀ ਆਪਣੇ ਚੈਨਲ ਤੇ ਆਈਆਂ ਨੇ ਜੀ, ਉਹ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਆ ਤੁਸੀਂ ਦੇਖ ਸਕਦੇ ਹੋ ਜੀ, ਚਾਕਲੇਟ ਦਾ ਜੀ ਇਹ ਜਿਹੜਾ ਕਿ ਫੈਬਰਿਕ ਰਹਿਣ ਵਾਲਾ, ਇਹਦੇ ਨਾਲ ਜੀ ਮਸ਼ਲੀਨ ਦਾ ਦੁਪੱਟਾ ਤੁਹਾਨੂੰ ਦਿੱਤਾ ਜਾਏਗਾ ਬਿਲਕੁਲ ਸੇਮ ਜੀ। ਆ ਲਓ ਜੀ, ਤੁਸੀਂ ਦੁਪੱਟਾ ਵੀ ਚੈੱਕ ਕਰ ਸਕਦੇ ਹੋ, ਪੂਰੀ 2.5 ਮੀਟਰ ਦੀ ਕੱਟ ਰਹੇਗੀ ਜੀ ਦੁਪੱਟੇ ਦੀ ਤੇ ਦੁਪੱਟੇ ਤੇ ਵੀ ਇਦਾਂ ਹੈਵੀ ਵਰਕ ਕੀਤਾ ਹੋਇਆ। ਆ ਦੇਖੋ ਜੀ, ਇਹਦੇ ਗਲੇ ਤੇ ਵੀ ਐਦਾਂ ਵਰਕ ਹੈ ਜੀ। ਪਿਆਰਾ ਜਿਹਾ ਪੀਸ ਹੈ ਜੀ। ਚਾਕਲੇਟ ਦਾ ਕੱਪੜਾ, ਲਾਈਨਿੰਗ ਨਹੀਂ ਲੱਗੇਗੀ ਇਸ ਕੱਪੜੇ ਦੇ ਉੱਪਰ, ਵਿਦਆਊਟ ਲਾਈਨਿੰਗ ਇਹ ਬਣ ਜਾਏਗਾ ਜੀ। ਤੇ ਜੀ ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਕਿ ਲਾਈਨਿੰਗ ਵਾਲਾ ਥੋੜ੍ਹਾ ਘੱਟ ਪੈਂਦਾ ਕੱਪੜਾ, ਬਟ ਇਹ ਲਾਈਨਿੰਗ ਇਹਦੇ ਉੱਪਰ ਨਹੀਂ ਲੱਗੇਗੀ ਜੀ। ਐਦਾਂ ਦੇ ਸੂਟ ਆਪਾਂ ਲੈ ਕੇ ਆਏ ਹਾਂ ਤੇ ਕੱਟ ਵਰਕ ਆ ਦੁਪੱਟੇ ਦੇ ਉੱਪਰ ਤੇ ਸਾਈਡਾਂ ਤੇ ਵੀ ਲੈਸ਼ ਦਾ ਕੰਮ ਕੀਤਾ ਹੋਇਆ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆ, ਤਿੰਨ ਕਲਰ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਫੋਟੋ ਵੀ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ ਜੀ। ਜਿਹੜੇ ਇਹ ਸੂਟ ਨੇ, ਇਹਨਾਂ ਦੀ ਫੋਟੋ ਵੀ ਤੁਹਾਨੂੰ ਆਪਾਂ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਘਰ ਬੈਠੇ ਆਰਡਰ ਕਰਨੇ ਨੇ, ਉਹ ਘਰ ਬੈਠੇ ਵੀ ਇਹ ਸੂਟ ਮੰਗਵਾ ਸਕਦੇ ਨੇ ਜੀ। ਆਪਾਂ ਇਹ ਸੂਟ ਜੀ ਤੁਹਾਨੂੰ ਫ੍ਰੀ ਡਿਲੀਵਰੀ ਦੇ ਨਾਲ ਜੀ ਤੁਹਾਡੇ ਘਰੇ ਪਹੁੰਚਦਾ ਕਰ ਦਾਂਗੇ। ਲਓ ਜੀ, ਅਗਲਾ ਜੀ ਸੂਟ ਆਪਾਂ ਸ਼ੋਅ ਕਰ ਰਹੇ ਹਾਂ ਜੀ, ਪੀਸ ਕਰੋ ਜੀ ਚੈੱਕ। ਪਿੰਕ ਕਲਰ ਹੈ ਜੀ, ਡਾਰਕ ਪਿੰਕ ਕਲਰ ਹੈ। ਲਓ ਜੀ, ਇਹਦੇ ਉੱਪਰ ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਜਿਹਾ ਵਰਕ ਹੈ ਜੀ। ਦੇਖੋ ਜੀ, ਇਹ ਨਾਲ ਦੁਪੱਟਾ ਮਸ਼ਲੀਨ ਦਾ ਜੀ। ਮਸ਼ਲੀਨ ਦੇ ਦੁਪੱਟੇ ਦੇ ਉੱਪਰ ਪਹਿਲਾਂ ਵਾਲੇ ਦੀ ਜੀ ਇਹ ਕੱਟ ਵਰਕ ਸੀ, ਹੁਣ ਇਸ ਤਰ੍ਹਾਂ ਇਹ ਵਰਕ ਕੀਤਾ ਹੋਇਆ। ਤੇ ਬਾਕੀ ਤੁਸੀਂ ਕੱਪੜੇ ਦੀ ਤੁਸੀਂ ਕੁਆਲਿਟੀ ਵੀ ਚੈੱਕ ਕਰਿਓ ਇੱਕ ਵਾਰੀ। ਤੁਸੀਂ ਕੋਈ ਵੀ ਪੀਸ ਅਗਰ ਤੁਹਾਨੂੰ ਸਿਲੈਕਟ ਆ ਤਾਂ ਉਹ ਪੀਸ ਜੀ ਸਾਨੂੰ WhatsApp number ਜੀ ਸਕਰੀਨ 'ਤੇ ਚੱਲ ਰਿਹਾ, ਉਸ ਨੰਬਰ ਦੇ ਉੱਤੇ ਜੀ ਇਹਦੀ ਆਪਣਾ ਸਕਰੀਨਸ਼ਾਟ ਲਓ ਜੀ। ਆਪਾਂ ਇਸ ਦੀ ਫੋਟੋ ਤੁਹਾਨੂੰ ਜੀ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਕੋਈ ਵੀ ਸੂਟ ਪਸੰਦ ਹੋਵੇ, ਅਲੱਗ ਤੋਂ ਇਹਦੀ ਫੋਟੋ ਵੀਡੀਓ ਪ੍ਰੋਵਾਈਡ ਕਰਵਾ ਦਾਂਗੇ ਜੀ ਤੁਹਾਨੂੰ, ਕਿਉਂਕਿ ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ ਹੈਗੇ ਤੇ ਨਾ ਹੀ ਆਪਾਂ ਇਹਨਾਂ ਦਾ। ਆ ਲਓ ਜੀ, ਅਗਲਾ ਪੀਸ ਵੀ ਦੇਖੋ। ਦੇਖੋ ਜੀ, ਪੀਸ ਬਹੁਤ ਪਿਆਰਾ, ਯਾਨੀ ਕਿ ਵੀਡੀਓ ਦੇ ਵਿੱਚ ਥੋੜਾ ਲਾਈਟ ਆ ਰਿਹਾ, ਪਰ ਕੱਪੜਾ ਇਹ ਥੋੜਾ ਡਾਰਕ ਕਲਰ ਹੈ ਜੀ, ਸਲੇਟੀ ਕਲਰ ਇਹਦਾ। ਤੁਸੀਂ ਵਰਕ ਵੀ ਚੈੱਕ ਕਰਦੇ ਜਾਓ ਜੀ। 1070 ਦੇ ਵਿੱਚ ਜੀ ਤੁਹਾਨੂੰ ਇਹ ਵਾਲਾ ਸੂਟ ਤੁਹਾਨੂੰ ਘਰ ਬੈਠੇ ਮਿਲ ਜੇਗਾ ਜੀ। ਲਓ ਜੀ, ਇਹਦੀ ਫੋਟੋ ਤੇ ਵੀਡੀਓ ਇਹਨਾਂ ਦੇ ਡਿਜ਼ਾਈਨਾਂ ਦੀ ਆਪਾਂ ਤੁਹਾਨੂੰ ਅਲੱਗ ਤੋਂ ਹੀ ਪ੍ਰੋਵਾਈਡ ਕਰਵਾ ਦਾਂਗੇ, ਕਿਉਂਕਿ ਇਹ ਸਮਝਦੇ ਹਾਂ ਜੀ ਕਿ ਵੀਡੀਓ ਦੇ ਵਿੱਚ ਥੋੜਾ ਕਲੀਅਰ ਨਹੀਂ ਹੁੰਦਾ ਤੇ ਨਾ ਹੀ ਪਤਾ ਚੱਲਦਾ ਕਿ ਇਹ ਸੂਟ ਕਿਵੇਂ ਹੈ। ਇਹਦੇ ਨਾਲ ਵੀ ਮਸ਼ਲੀਨ ਦਾ ਦੁਪੱਟਾ ਲੱਗਿਆ ਜੀ। ਇਹਨਾਂ ਦੀ ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਕਲਰ ਚੈੱਕ ਕਰੋ ਜੀ, ਸਕਰੀਨਸ਼ਾਟ ਲੈ ਕੇ ਸਾਨੂੰ ਇਸ ਨੰਬਰ ਦੇ ਉੱਤੇ ਜੀ ਤੁਸੀਂ ਸ਼ੇਅਰ ਕਰੋ। ਆਪਾਂ ਤੁਹਾਨੂੰ ਇਹਨਾਂ ਦੇ ਫੋਟੋਆਂ ਵੀ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ ਜੀ। ਪੀਸ ਬਹੁਤ ਪਿਆਰੇ ਪਿਆਰੇ ਕਲਰ ਨੇ ਜੀ ਤੇ ਬਿਲਕੁਲ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਉੱਪਰ ਤੁਹਾਨੂੰ ਇਹ ਪੀਸ ਦਿੱਤੇ ਜਾਣਗੇ। ਲਓ ਜੀ, ਅਗਲਾ ਪੀਸ ਵੀ ਆਪਾਂ ਤੁਹਾਨੂੰ ਓਪਨ ਕਰਾਂਗੇ ਤੁਹਾਡੇ ਸਾਹਮਣੇ। ਦੇਖੋ ਜੀ, ਸੋਹਣਾ ਜਿਹਾ ਵਰਕ ਕੀਤਾ ਹੋਇਆ, ਦੁਪੱਟਾ ਵੀ ਦਿਖਾਵਾਂਗੇ ਇਹਦੇ ਨਾਲ। ਬਾਕੀ ਤੁਸੀਂ ਥੋੜਾ ਕਲੋਜ਼ ਤੋਂ ਇਸ ਨੂੰ ਦੇਖ ਸਕਦੇ ਹੋ। ਸੋਹਣੀ ਜਿਹੀ ਆਈਟਮ ਆ ਜੀ, ਵਿਆਹ ਸ਼ਾਦੀਆਂ 'ਚ ਚੱਲਣ ਵਾਲੀ। ਤੇ ਦੁਪੱਟਾ ਵੀ ਦੇਖੋ ਜੀ, ਪੂਰਾ 2.5 ਮੀਟਰ ਦਾ ਦੁਪੱਟਾ ਰਹੇਗਾ ਜੀ ਮਸ਼ਲੀਨ ਦਾ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਜੀ ਇਹ ਸੂਟ ਪਸੰਦ ਨੇ, ਉਹ ਸਕਰੀਨਸ਼ਾਟ ਲੈ ਕੇ ਜੀ ਸੂਟਾਂ ਦਾ ਸ਼ੇਅਰ ਕਰ ਸਕਦੇ ਨੇ ਜੀ ਸਕਰੀਨ ਤੇ ਚੱਲ ਰਹੇ ਨੰਬਰ ਤੇ। ਬਾਕੀ ਧੰਨਵਾਦ ਹੈ ਜੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਜੀ।